ਬਸ ਬਸ।
ਦਾਨ ਕਰ ਜੀ, ਬਾਹਰੋਂ ਆਇਆ ਮੇਰਾ ਸੋਹਣਾ ਭਰਾ ਬਣੇ ਕਰਮ ਵਾਲਿਆ ਦੇ ਜੀ ਮੇਰਾ ਵੀਰਾ।
ਨਹੀਂ, ਮੈਂ ਬਾਹਰੋਂ ਨਹੀਂ ਆਇਆ।
ਚੱਲ ਬਾਹਰ ਵੀ ਚੱਲ, ਬਾਬਾ ਘੱਲੇਗਾ ਤੈਨੂੰ ਦਾਨ ਕਰ ਜੀ ਮੇਰਾ ਵੀਰਾ ਮਨੇ, ਬਾਬਾ ਤੇਰੀ ਦਿਲ ਦੀ ਰੀਝ ਪੂਰੀ ਕਰੇ।
ਨਾ ਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦਾ ਠੀਕ ਹੋਵੋਗੇ। ਅੱਜ ਅਸੀਂ ਆਏ ਆ ਜੋਗੇ ਰੱਲੇ, ਇਹ ਬਾਬਾ ਜੋਗੀ ਪੀਰ ਦੀ ਜਗ੍ਹਾ ਤੇ। ਇਹ ਹੈਗੀ ਚਹਿਲਾਂ ਦੀ ਜਗ੍ਹਾ ਤੇ ਅਸੀਂ ਚਹਿਲ ਹਾਂ। ਇੱਥੇ ਅਸੀਂ ਆਏ ਹਾਂ ਮੱਥਾ ਟੇਕਣ। ਇੱਥੇ ਹੀ ਲੋਕ ਜਿਹੜੇ ਚਹਿਲ ਆ ਵੈਸੇ ਆਉਂਦੇ ਆ ਤੇ ਜਾਂ ਜਦੋਂ ਵਿਆਹ ਕਰਦੇ ਆ ਨਵਾਂ, ਉਦੋਂ ਗੰਢ ਜੋੜਾ ਕਹਿੰਦੇ ਆ ਉਹਨੂੰ। ਇੱਕ ਹਿਸਾਬ ਦੇ ਇੱਥੇ ਉਹ ਮੰਨ ਲਓ ਲਾਵਾਂ ਜਿਹੀਆਂ ਕਰਦੇ ਹੁੰਦੇ ਆ, ਮਤਲਬ ਮੈਂ ਹੁਣ ਭੁੱਲ ਗਿਆ ਉਹ ਆ। ਤੇ ਜਾਂ ਜਦੋਂ ਤੁਹਾਡੇ ਕੋਈ ਬੱਚਾ ਹੁੰਦਾ ਜਾਂ ਉਸ ਕੁਛ ਵੀ ਖੁਸ਼ੀ ਆਉਂਦੀ ਆ, ਉਦੋਂ ਇੱਥੇ ਭੇਲੀ ਲੈ ਕੇ ਆਈਦੀ ਆ ਤੇ ਅਸੀਂ ਉਹੀ ਲੈ ਕੇ ਆਏ ਆ ਸਾਡੇ ਮੁੰਡੇ ਦੀ। ਬਹੁਤ ਸਾਲਾਂ ਬਾਅਦ ਆਏ ਆ। ਪਹਿਲਾਂ ਇੱਥੇ ਝਿੜੀ ਹੁੰਦੀ ਸੀ, ਹੁਣ ਪਤਾ ਨਹੀਂ ਹੈ ਜਾਂ ਨਹੀਂ। ਬਜ਼ੁਰਗਾਂ ਤੋਂ ਸੁਣਦੇ ਆ, ਸਾਡੀ ਪੜਦਾਦੀ ਦੱਸਦੀ ਹੁੰਦੀ ਸੀ, ਪਤਾ ਨਹੀਂ ਕਿੰਨੇ ਸੌ ਏਕੜ ਦੇ ਵਿੱਚ ਕਿੱਲਿਆਂ 'ਚ ਝਿੜੀ ਹੁੰਦੀ ਸੀ ਇੱਥੇ। ਤੇ ਇੱਧਰ ਆ ਜਗ੍ਹਾ।
ਇੱਥੇ ਜੀ ਇੱਧਰ ਭੇਲੀ ਚੜ੍ਹਦੀ ਆ।
ਠੀਕ ਆ।
ਇਹ ਜਿਨ੍ਹਾਂ ਨੇ ਘਰ ਸੁੱਖ ਸੁੱਖੀ ਆ ਜੀ ਬਣਦੇ ਆ ਜਾਂ ਉਹਨਾਂ ਉਹ ਇੱਥੇ ਪਹਿਲੀਆਂ ਇੱਟਾਂ ਇੱਥੇ ਚੜਾ ਕੇ ਜਾਂਦੇ ਆ। ਇੱਧਰ ਲੰਗਰ ਤਿਆਰ ਹੁੰਦਾ ਜੀ। ਤੇ ਜੀ ਨਿੰਮ ਬੰਨ੍ਹਦੇ ਆ ਸਰ ਜਿਨ੍ਹਾਂ ਨੇ ਦੇ ਹੁੰਦੇ ਆ।
ਪ੍ਰਸ਼ਾਦ ਪਰ ਹਟਦੇ ਨਹੀਂ ਹੈਗੇ। ਆਏ ਵਿੱਚ ਦੀ ਚੜਿਆ ਜਾਂਦਾ।
ਹਾਂ ਵੀ ਯਾਰ ਉੱਪਰ ਹੈਗਾ, ਜਾਂਦੇ ਆ ਹਜੇ, ਬੰਦ ਤਾਂ ਨਹੀਂ ਹੈਗਾ?
ਪਤਾ ਨਹੀਂ ਯਾਰ, ਮੈਂ ਤਾਂ ਆਪ ਨਹੀਂ, ਇੱਥੇ ਪੁੱਛ ਲੈ ਇਹਨਾਂ ਨੂੰ ਸੇਵਾਦਾਰ।
ਠੀਕ ਆ।
ਪੌੜੀਆਂ ਤੇ ਬਿੱਲੀ ਪੌੜੀਆਂ ਚ ਲੁਕ ਜਾਂਦੀ ਆ, ਉੱਥੇ ਸੌਂ ਜਾਂਦੀ ਆ।
ਪਹਿਲਾਂ ਤਾਂ ਜੀ ਅੱਗੇ ਇੱਥੇ ਵੜ ਕੇ ਉੱਤੇ ਜਗ੍ਹਾ ਹੁੰਦੀ ਸੀ, ਉਹ ਉੱਥੇ ਗੰਢ ਜੋੜਾ ਕਰਦੇ ਸੀ, ਹੁਣ ਪਰ ਕੁਛ ਬਣਾ ਰਹੇ ਆ। ਹਾਂ ਪੁੱਤ, ਹਾਂ ਬਿੱਲੀ, ਹਾਂ ਉੱਥੇ ਸੀਗੀ ਬਿੱਲੀ।
ਬਾਬੇ ਦੀ ਬੁਲੰਦ ਬਣਾ ਦੇ। ਆ ਬਿੱਲੀ ਆਊਗੀ।
ਆ ਜੀ ਐਂ ਤਿਆਰ ਹੋ ਕੇ ਨਾ ਫੇਰ ਆਉਂਦੇ ਨੇ ਗੰਢ ਜੋੜਾ ਕਰਨ ਦੇ ਲਈ। ਇਹਨਾਂ ਕਈ ਤਾਂ ਵਿਆਹ ਤੋਂ ਬਹੁਤ ਸਾਲਾਂ ਬਾਅਦ ਵੀ ਆਉਂਦੇ ਆ। ਠੀਕ ਆ ਬਾਈ। ਇੱਥੇ ਜੀ ਮਿੱਟੀ ਕੱਢ ਕੇ ਤੇ ਫਿਰ ਉਹ ਉੱਪਰ ਉੱਤੇ ਇੱਥੇ ਰੱਖ ਦੇਣੀ ਹੁੰਦੀ ਆ। ਵੈਸੇ ਜਿੰਨੀ ਜਗ੍ਹਾ ਬਾਬਾ ਜੀ ਆਸੇ ਪਾਸੇ ਜਿੱਥੇ ਮਰਜ਼ੀ ਕੱਢ ਦੋ, ਕਹਿੰਦੇ ਹਰ ਥਾਂ ਤੇ ਲੱਗਦੀ ਆ ਮਿੱਟੀ, ਕਿਉਂਕਿ ਸਾਰੀ ਜਗ੍ਹਾ ਹੀ ਆ ਬਾਬੇ ਦੀ ਆ, ਲੋਕਾਂ ਨੇ ਕਬਜ਼ੇ ਕੀਤੇ ਹੋਏ ਆ। ਇੱਧਰ ਝਿੜੀ ਦੀਂਦੀ ਆ, ਪਰ ਹੁਣ ਧੁੰਦ ਜੀ ਕਰਕੇ ਅੱਜ ਨਹੀਂ ਦੇਖਦੀ। ਆ ਇੱਥੇ ਐ ਕੱਢ ਕੇ ਤੇ ਉੱਤੇ ਰੱਖੇ ਹੁੰਦੀ ਆ। ਹੁਣ ਉਹ ਸਾਡਾ ਜੀ ਰੋਂਦਾ ਜਵਾਕ, ਉਹਨੂੰ ਫੜੀਏ। ਇੱਥੇ ਵੀ ਲੋਕਾਂ ਨੇ ਆਪਦੇ ਘਰ ਪਾਏ ਹੋਏ ਆ ਜੀ।
ਭੱਜ, ਚੱਲ ਚੱਲ।
ਚਲੋ ਭੱਜ, ਚੱਲ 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 ਚੱਲ। ਮਗਰ ਬਣ ਗਈ ਤੁਹਾਡੀ।
ਇਹ ਖੜਿਆ ਜੀ ਉਨਾਹਠ ਗਿਆਰਾਂ। ਦਿਲ ਦਾ ਨਹੀਂ ਮਾੜਾ। ਇਹ ਇੱਥੇ ਦੁਕਾਨਾਂ ਨੇ। ਉਹ ਤਾਂ ਚ- ਬਹਿ ਕੇ ਚਲਾਉਣ ਲੱਗ ਗਿਆ ਨਾ ਮੈਂ ਦੇਖ। ਇਹਨੂੰ ਕਿਵੇਂ ਪਤਾ ਸਕੂਟਰ ਦੇ ਉੱਪਰ ਬਹਿ ਕੇ ਚਲਾਉਣਾ। ਸਕੂਟਰ ਲੈ ਲਿਆ ਜੀ ਸਾਡੇ ਮੁੰਡੇ ਨੇ ਤਾਂ। ਹੁਣ ਤਾਂ ਜੀ ਇੱਥੇ ਜਗ੍ਹਾ ਤੇ ਪਹਿਲਾਂ ਵੀ ਜ਼ਮੀਨਾਂ ਤੇ ਬਹੁਤ ਕਬਜ਼ੇ ਇਸ ਕੀਤੇ ਹੋਏ ਸੀਗੇ, ਹੁਣ ਤਾਂ ਝੜੀ ਜਿਹੜੀ ਉਹ ਸਾਰੀ ਖਤਮ ਹੋ ਗਈ। ਹਾਂ, ਲੈ ਗਿਆ। ਉਹ ਮੁੰਡਾ ਆ ਸੀ ਉਹ। ਕੋਈ ਨਾ, ਕੋਈ ਨਾ, ਕੋਈ ਨਾ। ਹੇ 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 ਵੀਰਾ। ਹੁਣ ਅਸੀਂ ਚੱਲੇ ਹਾਂ ਜੀ ਵਾਪਸ। ਇਹ ਹੋ ਗਈ ਸਾਡੀ ਅੱਜ ਦੀ ਵੀਡੀਓ। ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ।